ਪੰਜਾਬ ਵਿਧਾਨ ਸਭਾ ਦਾ ਅੱਜ ਪਹਿਲਾ ਦਿਨ ਹੈ ਤੇ ਜਿਸ ਦੇ ਵਿੱਚ ਵਿਰੋਧੀ ਧਿਰ ਦੇ ਆਗੂਆਂ ਦੇ ਵੱਲੋਂ ਪੰਜਾਬ ਸਰਕਾਰ ਨੂੰ ਵੱਖ-ਵੱਖਰੇ ਮੁੱਦਿਆਂ ਤੇ ਘੇਰਿਆ ਜਾ ਰਿਹਾ ਤੇ ਇਸ ਨੂੰ ਲੈ ਕੇ ਵਾਰੀ ਆਈ ਬੁੱਡੇ ਨਾਲੇ ਦੀ ਜਿਸ ਨੂੰ ਲੈ ਕੇ ਵਿਰੋਧੀ ਧਿਰ ਦੇ ਵਿਧਾਇਕਾਂ ਨੇ ਆਖਿਆ ਕਿ ਤੁਹਾਡੇ ਖੁਦ ਦੀ ਸਰਕਾਰ ਦੇ ਵਿਧਾਇਕਾਂ ਦੇ ਵੱਲੋਂ ਹੀ ਇਸ ਦਾ ਵਿਰੋਧ ਕੀਤਾ ਜਾ ਰਿਹਾ ਹੈ ਇਸ ਨੂੰ ਲੈ ਕੇ ਕੁਝ ਨਾ ਕੁਝ ਕੀਤਾ ਜਾਣਾ ਚਾਹੀਦਾ ਇਸ ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਕੀ ਜਵਾਬ ਦਿੱਤਾ ਗਿਆ ਤੁਸੀਂ ਖੁਦ ਹੀ ਸੁਲ ਲਵੋ ਜ਼ੀਰੋ ਆਵਰ ਦੇ ਵਿੱਚ ਜਵਾਬ ਦੇਣਾ ਜ਼ਰੂਰੀ ਨਹੀਂ ਹੁੰਦਾ ਪਰ ਕੋਈ ਗੱਲ ਨਹੀਂ ਪ੍ਰਗਟ ਸਿੰਘ ਜੀ ਨੇ ਜੋ ਦਿਲੰਦਰ ਦਾ ਮਸਲਾ اٹھਾਇਆ ਖਾਸ ਤਰਤੇ ਵਾਤਾਵਰਣ ਸੰਬੰਧੀ ਪੰਜਾਬ ਸਰਕਾਰ ਜਿਹੜੀ ਇਹ ਬਹੁਤ ਜ਼ਿਆਦਾ ਸਰਜੀਰ ਹੈ ਪਹਿਲੀ ਵਾਰ ਹੋ ਰਿਹਾ ਕਿ ਦਰਖਤਾਂ ਦੀ ਤੇ ਪਾਣੀਆਂ ਦੀ ਗੱਲ ਹੋ ਰਹੀ ਹੈ ਜਿਨ੍ਹਾਂ ਦੀਆਂ ਕਿ ਵੋਟਾਂ ਨਹੀਂ ਹੈਗੀਆਂ ਪੁਰਾਣੀਆਂ ਕੱਸੀਆਂ ਲੱਭ ਕੇ ਪਾਈਪਾਂ ਥੱਲੇ ਦੱਬੇ ਜਾ ਰਹੀਆਂ ਨੇ ਪੁਰਾਣੇ ਰਜਵਾਹੇ ਜਿਹੜੇ ਲੋਕਾਂ ਨੇ ਬਾਲੇ ਸੀ ਉਹ ਲੱਭੇ ਜਾ ਰਹੇ ਨੇ ਤੇ ਇਸ ਵਕਤ ਅਸੀਂ 70 ਤੋਂ 75% ਪਾਣੀ ਜਿਹੜਾ ਉਹ ਨਹਿਰੀ ਪਾਣੀ ਲੋਕਾਂ ਨੂੰ ਦੇਣ ਚ ਕਾਮਯਾਬ ਹੋਏ ਆ ਜੋ ਕਿ 16 ਮਾਰਚ ਜਿਸ ਦਿਨ oath ਲਈ ਸੀ ਸਪੀਕਰ ਸਾਹਿਬ ਉਸ ਦਿਨ 21% ਸੀ ਮੇਰੇ ਸੈਕਟਰੀ ਬੈਠੇ ਨੇ ਮੇਰੇ ਸਾਰੇ ਅਫਸਰ ਬੈਠੇ ਨੇ ਮੈਂ ਡਾਟਾ ਦੇ ਸੱਦ ਤੁਹਾਨੂੰ ਸੋ ਨਾਲ ਦੀ ਨਾਲ ਜਿਸ ਤਰ੍ਹਾਂ ਗੱਲ ਬੁੱਡੇ ਨਾਲੇ ਦੀ ਵੀ ਚੱਲੀ ਹੈ ਸੈਂਟਰ ਨਾਲ ਰਿਲੇਟਡ ਬਹੁਤ ਵੱਡੀ ਸਕੀਮ ਹੈ ਪਹਿਲਾਂ ਸ਼ਿਕਾਇਤ ਜੀ ਆਏ ਮੈਂ ਲੈ ਗਿਆ ਉੱਥੇ ਹਾਂਜੀ ਇਹ ਤਾਂ ਹੋਣਾ ਚਾਹੀਏ ਇਹ ਤਾਂ ਹੋਣਾ ਚਾਹੀਏ ਸੈਂਟਰ ਜਦੋਂ ਆਉਂਦਾ ਆ ਕੇ ਪ੍ਰੈਸ ਕਾਨਫਰੰਸ ਕਰਕੇ ਚਲਾ ਜਾਂਦਾ ਅਸੀਂ ਇਸ ਗੱਲ ਦੇ ਬਿਲਕੁਲ ਹੱਕਚ ਆ ਕਿ ਉਹ ਪਾਣੀ ਜਿਹੜਾ ਕਾਲਾ ਪਾਣੀ ਜਿਹੜਾ ਉਹ ਮੈਂ 2008 ਤੋਂ ਲੈ ਕੇ 2009 ਤੋਂ ਲੈ ਕੇ ਮੈਂ ਫਾਜ਼ਿਲਕਾ ਦੇ ਪਿੰਡਾਂ ਜਾਂਦਾ ਰਹਾਂ ਕਿਉਂਕਿ ਕੱਲਾ ਜਿਹੜਾ ਲੁਧਿਆਣੇ ਤੋਂ ਦੀ ਜਿਹੜਾ ਸਤਲੁਜ ਹੈ ਉਹ ਕਾਲਾ ਹੁੰਦਾ ਹੁੰਦਾ ਕਸੂਰ ਤੋਂ ਵਾਪਸ ਆ ਜਾਂਦਾ ਕਸੂਰ ਵੀ ਉਹਨਾਂ ਨੇ ਪਾਕਿਸਤਾਨ ਨੇ ਸਾਰੀਆਂ ਚਮੜੇ ਦੀਆਂ ਫੈਕਟਰੀਆਂ ਇਦੀ-ਇਦੀ ਕਿਨਾਰੇ ਲਾ ਰੱਖੀਆਂ ਨੇ ਵਾਪਸ ਜਦੋਂ ਆਉਂਦਾ ਹੈ ਤਾਂ ਇੰਨਾ ਕਾਲਾ ਹੋ ਜਾਂਦਾ ਕਿ ਉਹਨਾਂ ਪਿੰਡਾਂ ਦੇ ਪੱਤਣ 'ਚ ਪਾਣੀ ਚਲਾ ਗਿਆ ਡੂੰਘਾ ਨਾਲਕਾ ਲਵਾਉਣ ਦੀ ਉਹਨਾਂ ਦੀ ਵਿੱਤੀ ਹਾਲਾਤ ਹੈ ਨਹੀਂ ਚਲੀ ਆਪਣਾ ਜਾਕਰ ਸਾਡ ਤੁਹਾਡਾ ਇਲਾਕਾ ਮੈਂ ਪਿੰਡਾਂ ਦੇ ਨਾਲ ਲੱደਨਾ ਦੋਨਾਂ ਨਾਨਕਾ ਤੇਜਾ ਰਹਿਲਾ ਮਹਾਤਮ ਨਗਰ ਚੰਗੜ ਪੈਣੀ ਤੇਜੀ ਵਾਲੀ ਰੇਲੀ ਰੇਤੀ ਵਾਲੀ ਪੈਣੀ ਮੈਂ ਇਹਨਾਂ ਸਾਰੇ ਪਿੰਡਾਂ 'ਚ ਜਦੋਂ ਮੈਂ ਰਾਜਨੀਤੀ 'ਚ ਨਹੀਂ ਸੀ ਮੈਂ ਉਦੋਂ ਵੀ ਜਾ ਕੇ ਨਲਕੇ ਲਵਾਉਂਦਾ ਰਿਆ ਸੋ ਮੇਰਾ ਮਤਲਬ ਇਹ ਨਹੀਂ ਹੈ ਕਿ ਮੈਂ ਕੱਲੀ ਸਰਕਾਰ 'ਚ ਹੀ ਹੋਵਾਂ ਤੇ ਉਹਦੀ ਕਰੀਏ ਉਸ ਵੇਲੇ ਉਸ ਵੇਲੇ ਇਹ ਪਿੰਡ ਜਲਾਲਾਬਾਦ 'ਚ ਪੈਂਦੇ ਸੀਗੇ ਔਰ ਜਲਾਲਾਬਾਦ ਤੋਂ ਐਮਐਲਏ ਕੌਣ ਸੀਗਾ ਸੁਵੀਰ ਸਿੰਘ ਬਾਦਲ ਔਰ ਉਸ ਵੇਲੇ ਉਹ ਇਲਾਕਾ ਫਾਜ਼ਿਲਕਾ ਦਾ ਇਲਾਕਾ ਤੇ ਸੇਤ ਮੰਤਰੀ ਕੌਣ ਸੀ ਸੁਰਜੀਤ ਸਿੰਘ ਜਿਆਣੀ ਮਨ ਲ ਸੇਤ ਮੰਤਰੀ ਦੇ ਤੇ ਡਿੱਪੀ ਮੁੱਖ ਮੰਤਰੀ ਦੇ ਇਲਾਕੇ ਚ ਅੱਜ ਜਾ ਕੇ ਦੇਖ ਲਿਓ ਅੱਜ ਅਸੀਂ ਉੱਥੇ ਡੂੰਗੇ ਬੋਰ ਲਵਾ ਰਹੇ ਹਾਂ ਪਰ ਜਿਹੜਾ ਪਹਿਲਾਂ ਹੋ ਗਿਆ ਡੈਮੇਜ ਉਹਦਾ ਕੁਝ ਨਹੀਂ ਕਰ ਸਕਦੇ ਹਰ ਘਰ ਚ ਬੀਲ ਚੇਰ ਆ ਜਨਾਬ ਤੁਸੀਂ ਦੇਖ ਹੀ ਸਕਦੇ ਉੱਥੇ ਉਹਨਾਂ ਪਿੰਡਾਂ ਨੂੰ 6 6 ਸਾਲ ਦੇ 7 7 ਸਾਲ ਦੇ ਬੱਚਿਆਂ ਦੇ ਵਾਲ ਚਿੱਟੇ ਹੋ ਜਾਂਦੇ ਨੇ ਇਹ ਗੱਲ ਮੈਂ ਪਾਰਲੀਮੈਂਟ ਚ ਵੀ ਉਠਾਈ ਸੀ ਆਰਸੈਨਿਕ ਹੈਵੀ ਮੈਟਲਸ ਨੇ ਈਵਨ ਜਿਹੜਾ ਯੂਰੇਨੀਅਮ ਪਾਇਆ ਜਾਂਦਾ ਉੱਥੇ ਪਾਣੀ ਚ ਯੂਰੇਨੀਅਮ ਕੁਈ ਕੁਈ ਕਿ ਤੇ ਆ ਨੀਂਦ ਦਾ ਕਾਦਾ ਪਾਣੀ ਕਾਦੇ ਕਾਲਾ ਪੰਜਾਬ ਹੈ ਕਰ ਬੱਬ ਸੋ ਅਸੀਂ ਕਿਹਾਂ ਦੇ ਰਗੇ ਹੋਇਆ ਪ੍ਰਗਰ ਬਾਜੀ ਮੈਂ ਕੱਲਾ ਨਹੀਂ ਜਾਣਾ ਜਦੋਂ ਹੁਣ ਮੈਂ ਆਇਆ ਜਲੰਧਰ ਤੁਸੀਂ ਬਿਨਾ ਚਲੇਓ ਤੁਸੀਂ ਮੈਨੂੰ ਦਿਖਾਓ ਇਮੀਜਿਐਂਟਲੀ ਹੱਲ ਹੋਊਗਾ ਸਾਰਾ ਮਸਲਾ ਬਹੁਤ ਬਹੁਤ ਧੰਨਕ ਤੈਂਕਿਊ ਮੁੱਖ ਮੰਤਰੀ ਸਾਹਿਬ